ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਤਨਪ੍ਰੀਤ ਸਿੰਘ।
ਪਿੰਡ?
ਬਸਤਗੜ੍ਹ।
ਜ਼ਿਲ੍ਹਾ?
ਬਰਨਾਲਾ ਜੀ।
ਮੋਟਰਸਾਈਕਲ ਕਿਹੜਾ ਮਾਡਲ ਬਾਈ?
ਇਹ ਜੀ ਉੱਨੀ ਸੌ ਸਤਾਨਵੇਂ ਮਾਡਲ ਆ ਜੀ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਅਠਾਰਾਂ ਹਜ਼ਾਰ ਰੁਪਏ ਜੀ।
ਰੇਟ ਅਠਾਰਾਂ ਹਜ਼ਾਰ। ਲਓ ਭਰਾ, ਅਹ ਤੁਸੀਂ ਵੀ ਜਗ੍ਹਾ ਤੋਂ ਇਹਨੂੰ?
ਬਈ ਤਿਆਰ ਕਰਾਉਣਾ ਸੀ ਜੀ, ਫਿਰ ਫਿਰ ਆਖਿਆ ਰਹਿਣ ਦੇ ਨਹੀਂ।
ਠੀਕ ਆ। ਲਓ ਭਰਾ, ਚੈੱਕ, ਇੰਜਨ ਨੂੰ ਓਕੇ ਆ?
ਹਾਂਜੀ, ਓਕੇ ਜੀ।
ਲਓ ਭਰਾ, ਸਤਾਨਵੇਂ ਮਾਡਲ ਮੋਟਰਸਾਈਕਲ ਐਸ ਐਸ, ਠੀਕ ਹੈ ਜੀ, ਸੌ C D ਸੌ, ਚੈੱਕ ਕਰ ਸਕਦੇ ਹੋ ਭਰਾ। ਜਿਸ ਕਿਸੇ ਨੇ ਤਿਆਰ ਕਰਵਾਉਣਾ ਤਾਂ ਬਾਈ ਜੀ ਤੋਂ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ। ਰੇਟ ਅਠਾਰਾਂ ਹਜ਼ਾਰ ਰੁਪਇਆ, ਪਿੰਡ ਬਖਤਗੜ੍ਹ। ਇੰਜਨ ਉਂਜਨ ਬਾਈ ਕਹਿੰਦਾ ਓਕੇ ਆ। ਠੀਕ ਹੈ ਜੀ, ਚੈੱਕ ਕਰ ਕਰ ਸਕਦਾ ਕੰਡੀਸ਼ਨ। ਜੇ ਕਿਸੇ ਨੇ ਤਿਆਰ ਕਰਵਾਉਣਾ, ਰੰਗ ਰੂੰਗ ਕਰਵਾਉਣਾ, ਤਾਂ ਬਾਈ ਨੇ ਰੰਗ ਦੀ ਖਾਤਰ ਦਿੱਤਾ ਸੀ ਇਹ, ਤੇ ਉਹ ਬਾਈ ਕਹਿੰਦਾ ਸੇਲ ਕਰਾਉਣਾ ਕਰਨਾ ਯਾਰ, ਕਹਿੰਦਾ ਵੀ ਜ਼ਰੂਰਤ ਆ ਪੈਸੇ ਦੀ। ਤੇ ਲਓ ਜੀ, ਚੈੱਕ ਕਰ ਸਕਦੇ ਹੋ, ਇੰਜਨ ਓਕੇ ਆ ਬਾਈ ਕਹਿੰਦਾ। ਠੀਕ ਹੈ ਨਾ? ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਾਵਾਂਗੇ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰਨਾ ਚੰਗੀ ਤਰ੍ਹਾਂ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਇੱਦਾਂ ਦੀ ਐਡ ਕਰਾਉਣੀ ਹੈ ਬਾਈ ਨੇ ਤਾਂ ਆਪਣਾ ਨੰਬਰ ਚੱਲਦਾ ਜੀ ਲੋਗੋ 'ਚ। ਠੀਕ ਹੈ ਜੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਅਹ ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.